ਆਪਣੀ ਮਾਂ ਨੂੰ Coaching ਤੇ ਨਾਲ ਲੈ ਕੇ ਗਈ ਧੀ ਨੂੰ ਕੀ ਪਤਾ ਸੀ ਕਿ ਉਸ ਦੀ ਮਾਂ ਦੇ ਨਾਲ ਅੱਜ ਇਹ ਭਾਣਾ ਵਰਤ ਜਾਵੇਗਾ। ਹੱਸਦੇ ਖੇਡਦੇ ਆਪਣੀ ਮਾਂ ਨੂੰ ਨਾਲ ਲੈ ਕੇ ਕੁੜੀ Coaching ਤੇ ਗਈ। ਕਿਹਨੇ ਸੋਚਿਆ ਸੀ ਕਿ ਅੱਜ ਉਹ ਕੁੜੀ ਆਪਣੀ ਮਾਂ ਨੂੰ ਇਸ ਹਾਲਤ ਦੇ ਵਿੱਚ ਘਰ ਮੋੜ ਕੇ ਲਿਆਏਗੀ। ਇੱਕ ਕੁੜੀ ਜੋ ਪੁਲਿਸ ਦੀ ਭਰਤੀ ਦੀ ਤਿਆਰੀ ਕਰਨ ਦੇ ਲਈ ਆਪਣੀ ਮਾਂ ਨੂੰ ਨਾਲ ਲੈ ਕੇ ਜਾਂਦੀ ਹੈ ਤੇ ਸਾਈਡ ਤੇ ਬੈਠੀ ਉਸ ਮਾਂ ਨੂੰ ਇੱਕ ਕਾਰ ਵਾਲਾ ਕੁਚਲ ਕੇ ਚਲਾ ਜਾਂਦਾ ਹੈ। ਮਾਮਲਾ ਲੁਧਿਆਣੇ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਆਪਣੀ ਧੀ ਨਾਲ ਟ੍ਰੇਨਿੰਗ ਤੇ ਗਈ ਮਾਂ ਸਾਈਡ ਤੇ ਬੈਠੀ ਹੁੰਦੀ ਹੈ ਸੜਕ ਕਿਨਾਰੇ ਤੇ ਇੱਕ ਗੱਡੀ ਆਉਂਦੀ ਹੈ ਜੋ ਉਸ ਨੂੰ ਕੁਚਲ ਕੇ ਰੱਖ ਦਿੰਦੀ ਹੈ। ਮੌਕੇ ਤੇ ਲੋਕਾਂ ਦੀ ਭੀੜ ਇਕੱਠੀ ਹੁੰਦੀ ਹੈ। ਕਾਰ ਚਾਲਕ ਵੀ ਗੱਡੀ ਰੋਕ ਕੇ ਤੇ ਉਸ ਜਗ੍ਹਾ ਤੇ ਜਾਂਦਾ ਹੈ ਜਿੱਥੇ ਉਹ ਲੇਡੀ ਨੂੰ ਕੁਚਲ ਦਿੰਦਾ ਹੈ ਔਰ ਕਾਰ ਚਾਲਕ ਬੀਬੀ ਨੂੰ ਹਸਪਤਾਲ ਵੀ ਲੈ ਕੇ ਆਂਦਾ ਹੈ ਔਰ ਬਹੁਤ ਲੋਕਾਂ ਦਾ ਇਕੱਠ ਉੱਥੇ ਖੜਾ ਹੋ ਜਾਂਦਾ ਹੈ ਤੇ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸਦੀ ਹੈ ਕਿ ਕਾਰ ਚਾਲਕ ਇਸ ਵੇਲੇ ਫਰਾਰ ਹੈ। ਮ੍ਰਿਤਕ ਦੇ ਪਰਿਵਾਰਕ ਜੀਆਂ ਦਾ ਕਹਿਣਾ ਹੈ ਕਿ ਜਦ ਤੱਕ ਕਾਰ ਚਾਲਕ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਤਦ ਤੱਕ ਅਸੀਂ ਮ੍ਰਿਤਕ ਦੇਹ ਦਾ ਅੰਤਿਮ ਸੰਸਕਾਰ ਨਹੀਂ ਕਰਾਂਗੇ। ਮ੍ਰਿਤਕ ਦੇ ਪਰਿਵਾਰਕ ਜੀਆਂ ਵੱਲੋਂ ਪੁਲਿਸ ਅੱਗੇ ਗੁਹਾਰ ਲਗਾਈ ਗਈ, ਨਾਲ ਉਹਨਾਂ ਨੇ ਇਲਜ਼ਾਮ ਵੀ ਲਾਏ ਤੇ ਪੁਲਿਸ ਦਾ ਇਸ ਮਾਮਲੇ ਦੇ ਉੱਪਰ ਵੀ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੈਟਰ ਸਰ ਇਹ ਹੈ ਵੀ ਮੈਂ ਨਾ ਆਪਣੇ ਇੱਥੇ ਮੇਰੀ ਚਾਚੀ ਜੀ ਲੱਗਦੇ ਆ ਤੇ ਉਹ ਨਾ ਈਸ਼ਰ ਸਿੰਘ ਨਗਰ ਆਪਣੇ ਨਾ ਬੇਟੀ ਦੀ ਪੁਲਿਸ ਦੀ ਭਰਤੀ ਲਈ ਉਹ ਟ੍ਰੇਨਿੰਗ ਕਰਵਾਉਂਦੇ ਸੀਗੇ ਇੱਥੇ ਕੋਚ ਸਾਹਿਬ। ਤੇ ਉਹ ਨਾ ਇੱਕ ਸਾਈਡ ਤੇ ਗੱਤਕਾਂ ਦੀ ਟ੍ਰੇਨਿੰਗ ਹੁੰਦੀ ਹੈ, ਉਹ ਬੰਦ ਪਈ ਹੈ, ਜਾਣੀ ਕਿ ਉਹ ਸੜਕ ਜੀ ਬਣਾਈ ਸੀਗੀ ਉਹਨਾਂ ਨੇ ਕੁਛ ਇਦਾਂ ਦੀ, ਉਹ ਦੋਨੇ ਪਾਸੇ ਉਹ ਬੰਦ ਪਈ ਆ, ਉਹ ਅਨਯੂਜ਼ਡ ਆ, ਉਹ ਕੋਈ ਯੂਜ਼ ਨਹੀਂ ਹੋ ਰਹੀ। ਤੇ ਉੱਥੇ ਨਾ ਕੋਚ ਇੱਕ ਸਾਈਡ ਤੇ ਇਹ ਐਕਸਰਸਾਈਜ਼ ਕਰ ਰਹੀ ਸੀ ਲੜਕੀ, ਤੇ ਉਹ ਐਕਸਰਸਾਈਜ਼ ਹਜੇ ਕੁੜੀ ਕਰਕੇ ਆਈ ਹੈ, ਇੱਕ ਸਾਈਡ ਤੇ ਹਜੇ ਪਾਣੀ ਪੀ ਰਹੀ ਹੈ, ਤੇ ਚਾਚੀ ਸਾਡੇ ਨਾ ਤਾਂ ਕੱਚੀ ਜਗ੍ਹਾ ਤੇ ਬੈਠੇ ਸੀਗੇ ਸਾਈਡ ਤੇ ਬਿਲਕੁਲ। ਉਹ ਮੁੰਡਾ ਗੇੜੀਆਂ ਕੱਢਦਾ ਪਿਆ ਸੀਗਾ ਇੱਦਾਂ, ਪਹਿਲਾਂ ਵੀ ਕੋਲੋਂ ਬਿਲਕੁਲ ਉਹ ਗੱਡੀ ਮੋੜ ਕੇ ਲੈ ਕੇ ਗਿਆ ਵਾਪਸ ਕਰਕੇ, ਉਹ ਪਤਾ ਨਹੀਂ ਸਿੱਖਦਾ ਸੀ ਜਾਂ ਚਲਾਉਂਦਾ ਸੀ ਜੀ।
ਸਿੱਖ ਰਿਹਾ ਸੀ ਮੁੰਡਾ? ਜੀ।
ਉਹ ਨਾ ਦੂਜੀ ਵਾਰੀ ਆਇਆ, ਉਹਨੇ ਇੰਨੀ ਕੁ ਸਪੀਡ ਨਾਲ ਲੈ ਕੇ ਆਇਆ ਨਾ ਗੱਡੀ, ਉਹ ਨਾਲ ਸਾਡੇ ਚਾਚੀ ਜੀ ਇੱਦਾਂ ਬੈਠੇ ਫੋਨ ਦੇਖ ਰਹੇ ਸੀਗੇ ਤੇ ਉਹਨਾਂ ਦੇ ਉੱਪਰ ਦੀ ਲੰਘਾਤੀ, ਤੇ ਉੱਪਰ ਦੀ ਨਾਲ ਉਹਨਾਂ ਦੇ ਮੋਟਰਸਾਈਕਲ ਸੀਗੇ ਖੜੇ ਹੋਏ, ਤੇ ਉਹ ਵੀ ਉਹਨਾਂ ਨੇ ਕੁਚਲਤੇ ਨਾਲ ਹੀ, ਉਹਨਾਂ ਤੋਂ ਗੱਡੀ ਨਹੀਂ ਕੰਟਰੋਲ ਹੋਈ।
ਹੂੰ।
ਕਿੰਨੀ ਉਮਰ ਸੀ ਉਹਦੀ ਮੈਡਮ ਬੀਬੀ ਦੀ?
ਬੀਬੀ ਦੀ ਉਮਰ ਸੀਗੀ 55 ਕੁ ਸਾਲ ਦੇ ਲਮਸਮ ਸੀਗੀ।
ਕਿੰਨੇ ਬੱਚੇ ਸੀ ਉਹਨਾਂ ਦੇ?
ਬੱਚੇ ਹੈਗੇ ਆ ਜੀ 3, ਤੇ 2 ਮੁੰਡੇ ਆ, ਇੱਕ ਲੜਕੀ ਹੈ ਜਿਹੜੀ ਅਨਮੈਰਿਡ ਹੈ, ਇੱਕ ਮੁੰਡਾ ਅਨਮੈਰਿਡ ਹੈਗਾ, ਇੱਕ ਮੁੰਡਾ ਵਿਆਹਿਆ ਸੀ ਅਜੇ।
ਗੱਡੀ ਨਾਲ ਕਿੰਨੇ ਨੇ ਫੱਟੜ ਹੋਏ?
ਗੱਡੀ ਨਾਲ ਜੀ 2 ਮੋਟਰਸਾਈਕਲ ਉਹਨਾਂ ਨੇ ਕੀਤੇ ਆ ਤੇ ਇੱਕ ਲੇਡੀਜ਼ ਦੀ ਡੈਥ ਹੋਈ ਆ ਔਨ the spot. ਹਾਂਜੀ।
ਕੌਣ ਹੈ ਪਰਿਵਾਰ, ਕੌਣ ਹੈ
ਪਰਿਵਾਰ ਆ
ਜਿਨ੍ਹਾਂ ਨੇ ਗੱਡੀ ਮਾਰੀ ਹੈ, ਉਹ ਬੰਦੇ ਕਿੱਥੋਂ ਦੇ ਨੇ?
ਉਹ ਬੰਦੇ ਹੈਗੇ ਜੀ ਸ਼ਿਮਲਾਪੁਰੀ ਦੀ ਸ਼ਨਾਖਤ ਹੋਈ ਹੈ ਜੀ,
ਠੀਕ ਹੈ।
ਤੇ ਬੰਦੇ ਫਰਾਰ ਨੇ ਜੀ ਹੁਣ?
ਸ਼ਿਮਲਾਪੁਰੀ ਗੋਬਿੰਦ ਸਿੰਘ ਨਗਰ ਦੇ ਬੰਦੇ ਫਰਾਰ ਨੇ ਜੀ ਉਹ।
ਬੰਦੇ ਫਰਾਰ ਨੇ? ਤੇ ਪੁਲਿਸ ਕੀ ਕਹਿੰਦੀ ਜੀ ਹੁਣ?
ਪੁਲਿਸ ਜੀ ਅਸੀਂ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਬਾਰ-ਬਾਰ ਵੀ ਸਾਨੂੰ ਉਹ ਬੰਦੇ ਪੇਸ਼ ਕਰੋ, ਸ਼ਨਾਖਤ ਕਰਵਾਓ, ਤਾਂ ਅਸੀਂ ਜਿਹੜੀ ਡੈੱਡ ਬੋਡੀ ਦੀ ਸੰਸਕਾਰ ਕਰੀਏ ਤਾਂ ਜੋ ਪਰਿਵਾਰ ਨੂੰ ਇਨਸਾਫ ਮਿਲ ਸਕੇ। ਤੇ ਇਹ ਆਪਾਂ ਨੂੰ ਕਹਿ ਰਹੇ ਆ ਵੀ ਅਸੀਂ ਗਏ ਸੀ ਉਹਨਾਂ ਦੇ ਘਰ ਬੰਦ ਵਾ, ਅਸੀਂ ਉਹਨਾਂ ਨੂੰ ਕੀ ਕਰੀਏ ਹੁਣ, ਅਸੀਂ ਜਾਦੂ ਦੀ ਸਾਡੇ ਕੋਲ ਛੜੀ ਨਹੀਂ ਹੈਗੀ ਕੋਈ ਜਿਹੜਾ ਪ੍ਰਗਟ ਕਰਦੀ ਉਹਨਾਂ ਨੂੰ ਅਸੀਂ।
ਅੱਛਾ ਜੀ।
ਠੀਕ ਆ ਜੀ, ਅਸੀਂ ਅੰਦਰ ਬਹਿ ਕੇ ਹੁਣ ਗੱਲ ਕਰਕੇ ਆਏ ਆ, ਉਹ ਕਹਿੰਦੇ ਜੀ ASI ਨਵੀਨ ਗੌਰਵ ਜੀ ਬੈਠੇ ਆ, ਅਸੀਂ ਉਹਨਾਂ ਨੂੰ ਬਾਰ-ਬਾਰ ਰਿਕੁਐਸਟ ਕਰ ਰਹੇ ਹਾਂ।
ਕਿਹਨਾਂ ਨੇ ਕਿਹਾ ਜੀ?
ਕੱਲ੍ਹ ਵੀ ਅਸੀਂ ਘੱਟੋ ਘੱਟ ਆਏ ਹਾਂ, ਅਸੀਂ ਕਿੰਨੇ ਜਾਣੇ ਇਕੱਠੇ ਹੋ ਗਏ, ਤਾਂ ਸਾਨੂੰ ਕੱਲ੍ਹ ਵੀ ਇਹਨਾਂ ਨੇ ਜ਼ੋਰ ਪ੍ਰੈਸ਼ਰ ਪਾਇਆ ਵੀ ਸਾਡੇ ਨਾਲ ਸਮਝੌਤਾ ਕਰ ਲਓ।
ਹੂੰ।
ਠੀਕ ਆ ਜੀ, ਅੱਜ ਵੀ ਅਸੀਂ ਪੁਲਿਸ ਵੀ ਥੋੜ੍ਹੀ ਆਵਾਜ਼ ਤਾਂ ਪਤਾ ਲੱਗ ਹੀ ਜਾਂਦਾ ਜੀ ਬੰਦੇ ਦੀ ਗੱਲ ਕਰਨ ਤੋਂ ਹੀ, ਤੇ ਉਹਨਾਂ ਦੇ ਉਹ ਸਾਨੂੰ ਨਾ ਉਹ ਦੂਜੀ ਸਾਈਡ ਤੋਂ ਪ੍ਰੈਸ਼ਰ ਪਾ ਰਹੇ ਆ ਵੀ ਸਾਡੇ ਨਾਲ ਫੈਸਲਾ ਕਰ ਲਓ।
ਪੁਲਿਸ ਪ੍ਰੈਸ਼ਰਾਈਜ਼ ਕਰ ਰਹੀ ਹੈ।
ਇੱਧਰ ਜਦੋਂ ਅਸੀਂ ਇੱਥੇ ਆ ਰਹੇ ਹਾਂ, ਅਸੀਂ ਕਿਹਾ ਵੀ ਬੰਦੇ ਅਰੈਸਟ ਕਰੋ, ਸਾਨੂੰ ਅਰੈਸਟ ਕਰਾ ਕੇ ਦਿਖਾਓ, ਸ਼ਨਾਖਤ ਕਰਾਓ, ਤੇ ਅਸੀਂ ਆਪਣੀ ਡੈੱਡ ਬੋਡੀ ਜਿਹੜੀ ਹੈਗੀ ਹੈ ਉਹ ਲੈ ਕੇ ਤਾਂ ਸੰਸਕਾਰ ਕਰੀਏ।
ਜਦੋਂ ਇਹ ਹਾਦਸਾ ਹੋਇਆ ਮੌਕੇ ਤੋਂ ਮੁੰਡੇ ਨੂੰ ਫੜਿਆ ਜਦੋਂ, ਕਿ ਫਰਾਰ ਹੋ ਗਿਆ, ਉਹਦਾ ਕੋਈ ਲਾਇਸੈਂਸ ਵਗੈਰਾ ਡਰਾਈਵ?
ਉਹ ਜੀ ਜਦੋਂ ਐਕਸੀਡੈਂਟ ਹੋਇਆ ਸੀਗਾ ਉਦੋਂ ਨਾ ਮੌਕੇ 'ਤੇ ਸਾਰੇ ਇਕੱਠੇ ਹੋਏ, ਕੁੜੀ ਨੇ ਆ ਕੇ ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਸੰਭਾਲਿਆ, ਤੇ ਫਿਰ ਉਹਨੇ ਜਦੋਂ ਅੱਗੇ ਗੱਡੀ ਨਹੀਂ ਰੋਕੀ, ਪਿੱਛੋਂ ਮੁੰਡੇ ਨੇ ਹਿੱਟ ਕੀਤਾ ਗੱਡੀ ਨੂੰ, ਆ ਦੇਖੋ ਸ਼ੀਸ਼ਾ ਟੁੱਟਿਆ ਹੋਇਆ ਵਾ, ਤੇ ਉਹਨੇ ਗੱਡੀ ਰੋਕੀ।
ਹਾਂ।
ਉਸ ਤੋਂ ਬਾਅਦ ਉਹ ਆਇਆ, ਫਿਰ ਉਹ ਮੁੰਡੇ ਨੇ ਜਿਹੜੇ ਰਾਹਗੀਰ ਸੀਗੇ ਹੋਰ ਵੀ ਆਲੇ ਦੁਆਲੇ ਸੀਗੇ ਉੱਥੇ ਸੈਰ ਕਰ ਰਹੇ ਸੀਗੇ, ਉਹ ਕੋਈ ਯੂਜ਼ਡ ਨਹੀਂ ਹੈਗਾ, ਉਹ ਇੱਦਾਂ ਹੀ ਪਈ ਹੈ ਜਗ੍ਹਾ ਖਾਲੀ, ਬਲੋਕ ਪਈ ਹੈ, ਤੇ ਨਾ ਉਹਦੇ ਪਰਲੀ ਸਾਈਡ ਕੁਛ ਹੈਗਾ ਨਾ ਇੱਧਰਲੀ ਸਾਈਡ ਗੱਭੇ ਬਲੋਕ ਪਈ ਹੈ।
ਗੱਡੀ ਰਿਕਵਰ ਹੋਈ, ਮੁੰਡਾ ਫਰਾਰ।
ਗੱਡੀ ਰਿਕਵਰ ਹੋਈ ਹੈ। ਉਹ ਜਦੋਂ ਰਾਹਗੀਰ ਆਇਆ ਕੋਈ, ਇਹ ਮੁੰਡੇ ਨੂੰ ਤਾਂ ਕੋਈ ਪਤਾ ਨਹੀਂ ਲੱਗਿਆ, ਤੇ ਉਹ ਰਾਹਗੀਰ ਨੇ ਆ ਕੇ ਉੱਥੇ ਗੱਡੀ ਲੈ ਕੇ ਗਿਆ, ਤੇ ਨਾਲ ਉਹ ਉਹਨੂੰ ਬਿਠਾਇਆ ਤੇ ਉੱਥੇ ਪਹੁੰਚਿਆ, ਉੱਥੋਂ ਮੌਕੇ ਤੇ ਫਰਾਰ ਹੋ ਗਿਆ ਹਸਪੀਟਲ 'ਚ ਉਹ। ਤੇ ਉੱਥੇ ਫਿਰ ਉਹਨੇ ਆਪਣੇ ਮੁੰਡੇ ਸੱਦੇ ਜਿਹੜੇ ਸੀਗੇ ਵੀ ਜਦੋਂ ਵੀ ਇੱਦਾਂ ਕਰਕੇ ਵੀ ਮੇਰੇ ਤੋਂ ਐਕਸੀਡੈਂਟ ਹੋ ਗਿਆ, ਤੇ ਉਹਨਾਂ ਨੇ ਆ ਕੇ ਪਰਿਵਾਰ ਤੇ ਦਬਾਅ ਬਣਾਇਆ, ਕਹਿੰਦਾ ਜੋ ਤੁਸੀਂ ਕਰਨਾ ਕਰ ਲਓ। ਕਹਿੰਦੇ ਅਸੀਂ ਪਰਿਵਾਰ ਜਦੋਂ ਦੇਖੋ ਐਕਸੀਡੈਂਟ ਹੁੰਦਾ ਗੁੱਸੇ 'ਚ ਹੁੰਦਾ ਪਰਿਵਾਰ, ਕੋਈ ਗਾਲਾਂ ਵੀ ਕੱਢਦਾ ਜਾਂ ਕੁਛ ਵੀ ਇੱਦਾਂ ਦੀ ਲਫ਼ਜ਼ ਬੋਲਦਾ ਹੈ। ਉਹ ਇਲਾਜ ਕਰਾਉਣ ਦੀ ਬਜਾਏ ਉਹਨਾਂ ਨੇ ਪਰਿਵਾਰ ਨੂੰ ਧਮਕੀ ਦਿੱਤੀ ਹੈ।
ਹੁਣ ਜੇ ਅਗਰ ਨਹੀਂ ਇਨਸਾਫ ਮਿਲਦਾ ਤਾਂ ਅਗਲਾ ਕਦਮ ਤੁਹਾਡਾ ਕੀ ਹੋਊਗਾ?
ਸਰ, ਅਗਲਾ ਕਦਮ ਇਹ ਆ ਵੀ ਜਾਂ ਰੋਡ ਤੇ ਰੱਖੇ ਲਾਸ਼ ਨੂੰ ਅਸੀਂ ਧਰਨਾ ਦੇਵਾਂਗੇ, ਤੇ ਵੱਧ ਤੋਂ ਵੱਧ ਫਿਰ ਜਿੰਨੇ ਵੀ ਹੋਇਆ ਅਸੀਂ ਕਰਾਂਗੇ ਆਪਣੀ।
ਲੱਗਦਾ ਵੀ ਸੰਸਕਾਰ ਨਹੀਂ ਕੀਤਾ ਜਾਊਗਾ?
ਨਹੀਂ ਜੀ ਨਹੀਂ, ਉਨੀ ਦੇਰ ਅਸੀਂ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਸਾਨੂੰ ਇਨਸਾਫ ਨਹੀਂ ਮਿਲਦਾ।
ਕਿਹੜੇ ਥਾਣੇ ਦਾ ਮਾਮਲਾ ਜੀ ਇਹ?
ਇਹ ਚੌਂਕੀ ਹੈਗੀ ਆ, ਮਰਾਡੋ ਚੌਂਕੀ ਹੈ।
ਥਾਣਾ ਦਾ।
ਹਾਂਜੀ, ਥਾਣਾ ਸਦਰ ਪੈਂਦਾ ਇਹਨਾਂ ਨੂੰ।
ਐਫ ਲੌਜ ਹੋ ਚੁੱਕੀ ਹੈ।
ਜੀ।
ਜਿਹੜੇ ਦੋਸ਼ੀ ਨੇ ਘਰੋਂ ਫਰਾਰ ਨੇ, ਸਣਾ ਪਰਿਵਾਰ ਘਰੇ ਕੋਈ ਨਹੀਂ ਹੈਗਾ।
ਹੂੰ ਹੂੰ
ਦੋ ਵਾਰ ਰੇਡ ਮਾਰੀ, ਕੱਲ੍ਹ ਵੀ ਮਾਰੀ, ਅੱਜ ਹੀ ਮਾਰ ਕੇ ਆਏ ਸਵੇਰੇ।
ਹੂੰ
ਜਦ ਦੋਸ਼ੀ ਨਹੀਂ ਮਿਲਦੇ ਜਦ ਤੱਕ ਤਾਂ ਗ੍ਰਿਫਤਾਰੀ ਨਹੀਂ ਹੋਣੀ।
ਹੂੰ ਹੂੰ ਤੇ ਸਰ, ਕਦੋਂ ਦੀ ਘਟਨਾ, ਤੁਹਾਨੂੰ ਕੀ ਇਤਲਾਹ ਮਿਲੀ ਸੀ?
ਇਹ ਪਰਸੋਂ ਇਤਲਾਹ ਸੀਗੀ ਐਕਸੀਡੈਂਟ ਹੋਇਆ, ਬਿਆਨ ਨੇ ਕੱਲ੍ਹ ਲਿਖਾਏ ਨੇ, ਕੱਲ੍ਹ ਪਰਚਾ ਦੇਤਾ।
ਹੂੰ ਹੂੰ
ਉਹ ਦੋਸ਼ੀਆਂ ਸਵੇਰੇ ਰੇਡ ਮਾਰ ਕੇ ਆਏ, ਦੋਸ਼ੀ ਘਰੋਂ ਫਰਾਰ ਨੇ, ਸਣੇ ਪਰਿਵਾਰ ਕੋਈ ਨਹੀਂ ਘਰੇ।
ਤੇ ਸਰ, ਲੱਗਾ ਨਾਮ ਪਤਾ ਲੱਗਾ ਇਹ ਗੱਡੀ ਕਿਸ ਨਾਂ ਤੇ ਹੈ, ਕਿਹਦੇ
ਗੱਡੀ ਤੋਂ ਪਿਓ ਦੇ ਨਾਂ ਤੇ ਕੁਲਦੀਪ ਦੇ।
ਅੱਛਾ, ਕਿ ਬੱਚੇ ਦਾ ਨਾਮ ਪਤਾ ਲੱਗਿਆ ਜਿਹੜਾ ਕਿ?
ਅਮਰ ਸਿੰਘ ਭਾਈ ਨੇ ਪਰਚਾ ਦਿੱਤਾ ਹੋਇਆ।
ਤੇ ਕਿੰਨੀ ਉਮਰ ਸੀ ਉਹਦੀ ਬੱਚੇ ਦੀ ਜੀ?
ਹਲੇ ਕੁਛ ਨਹੀਂ ਸਾਹਮਣੇ ਆਊ ਪਤਾ ਲੱਗੂਗਾ।
ਅਗਰ ਲੱਗਦਾ ਜੀ ਡਰਾਈਵਿੰਗ ਲਾਇਸੈਂਸ ਅਗਰ ਕਾਗਜ਼ ਨਾ ਹੋਏ ਤੇ ਕੋਈ ਬਣਦੀ ਕਾਰਵਾਈ ਕੀਤੀ ਜਾਊਗੀ?
ਉਹ ਤਾਂ ਵਾਧਾ ਜੁਰਮ ਹੋ ਜਾਊਗਾ ਬਾਅਦ 'ਚ।
ਸਰ, ਅਸੀਂ ਅਕਸਰ ਦੇਖਦੇ ਹਾਂ ਉਸ ਰੋਡ ਦੇ ਉੱਪਰ ਜਿਹੜੇ ਵਿਅਕਤੀ ਨੇ ਉਹ ਗੱਡੀਆਂ ਸਿੱਖਦੇ ਨੇ, ਉਹ ਵੀ ਗੱਡੀ ਸਿੱਖਣ ਆਇਆ ਸੀ ਮੁੰਡਾ?
ਦੇਖੋ ਸਾਹਮਣੇ ਪਤਾ ਲੱਗੂਗਾ ਕੀ ਹੈ। ਹੁਣ ਤਾਂ ਆਪਾਂ ਗੈਸ ਆਪਣਾ, ਜੇ ਸਾਹਮਣੇ ਆਊ ਤਾਂ ਪਤਾ ਲੱਗੂ ਕੀ ਮੈਟਰ ਹੈ, ਗੱਡੀ ਸਿੱਖਣ ਆਇਆ ਜਾਂ ਕੀ ਕਰਦਾ ਸੀ ਉਹ।
ਹੂੰ ਗ੍ਰਿਫਤਾਰੀ ਕੀਤੀ ਜਾਏਗੀ ਜਲਦ?
ਜਦ ਗ੍ਰਿਫਤਾਰੀ ਹੋਊ।
ਸਰ, ਪਰਿਵਾਰ ਵੱਲੋਂ ਇੱਕ ਆਰੋਪ ਲਾਇਆ ਗਿਆ ਵੀ ਅਗਰ ਨਹੀਂ ਜਲਦੀ ਇਨਸਾਫ ਦਿਵਾਊਗੀ ਪੁਲਿਸ, ਵੀ ਸਾਡੇ ਵੱਲੋਂ ਡੈੱਡ ਬੋਡੀ ਰੱਖ ਕੇ ਰੋਡ ਜਾਮ ਕੀਤਾ।
ਰੋਡ ਦੇ ਉੱਪਰ ਰੱਖ ਕੇ ਫਿਰ ਪ੍ਰਦਰਸ਼ਨ ਕਰਾਂਗੇ ਆਪਾਂ।
ਸ਼੍ਰੀਮਾਨ ਜੀ, ਪਹਿਲਾਂ ਦੱਸੋ ਜੀ, ਜਦ ਤੱਕ ਅਸੀਂ ਜਦ ਛੱਡੀ ਤਾਂ ਹੈ ਸਾਡੇ ਕੋਲ, ਇਹ ਬੰਦਾ ਫੜ ਲਾਂਗੇ।
ਹੂੰ
ਪੁਲਿਸ ਰੇਡ ਮਾਰ ਸਕਦੀ ਹੈ, ਘਰੇ ਬੰਦਾ ਚੱਕ ਸਕਦੀ ਹੈ, ਇਹ ਤੋਂ ਵੱਧ ਕੁਛ ਨਹੀਂ ਕਰ ਸਕਦੀ।
ਹੂੰ।
ਜੇ ਮਿਲੂਗਾ ਅਰੈਸਟ ਕਰ ਲਾਂਗੇ। ਬਾਕੀ ਪ੍ਰੈਸ਼ਰ ਪਾਇਆ ਹੋਇਆ ਉਹਨਾਂ ਵੀ ਬੰਦਾ ਲਿਆਓ, ਅਰੈਸਟ ਕਰਾਓ।
ਸਰ, ਕੋਈ ਪ੍ਰੈਸ਼ਰ ਵੀ ਪਾਇਆ ਜਾ ਰਿਹਾ ਵੀ ਰਾਜੀਨਾਮੇ ਦਾ?
ਇਹਨਾਂ ਵੱਲੋਂ ਚੱਲਦਾ ਰਾਜੀਨਾਮਾ, ਸਾਡੇ ਵੱਲੋਂ ਕੋਈ ਰਾਜੀਨਾਮਾ ਨਹੀਂ।
ਨਹੀਂ, ਇਹਨਾਂ ਵੱਲੋਂ ਕਹਿ ਰਹੇ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਰਾਜੀ।
ਨਾ ਨਾ ਨਾ, ਆਪਨੇ ਆਪ ਦੀ ਗੱਲਾਂ ਹੋ ਰਹੀਆਂ, ਮੇਰੀ ਗੱਲ ਕਿਸੇ ਨੇ ਨਾ, ਮੈਂ ਕਿਹਾ ਰਾਜੀਨਾਮਾ ਕਰੋ।
ਅੱਛਾ ਸਰ, ਕਿਹੜੇ ਥਾਣੇ ਦਾ ਮਾਮਲਾ ਹੈ, ਕਿਹੜੀ ਚੌਂਕੀ ਹੈ ਜੀ?
ਇਹ ਥਾਣਾ ਸਦਰ, ਚੌਂਕੀ ਮਰਾਡੋ।